hello ji, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਠੀਕ ਠਾਕ ਹੋਵੋਗੇ। ਅਤੇ ਇਹ ਸਾਗ ਤੋਂ ਨੈਕਸਟ ਡੇ ਆ ਗਿਆ ਸੀ, ਮਤਲਬ ਉਸੇ ਦਿਨ ਦੀ ਵੀਡੀਓ ਬਹੁਤ ਲੰਬੀ ਬਣ ਗਈ ਸੀ, ਫਿਰ ਮੈਂ ਨੈਕਸਟ ਡੇ ਪਬਲਿਸ਼ ਕਰੂੰਗੀ ਮੈਂ ਸੋਚਿਆ। ਅਤੇ ਮੈਂ ਸਾਗ ਕੱਟ ਕੇ, ਸਾਗ ਧੋ ਕੇ ਸੁੱਕਣਾ ਪਾਤਾ ਸੀ। ਕੱਟਣ ਤੋਂ ਪਹਿਲਾਂ ਮੈਂ ਸੋਚਿਆ ਭਾਂਡੇ ਪਏ ਆ, ਮੈਂ ਭਾਂਡੇ ਮਾਂਜ ਲਿਆਂ, ਅਤੇ ਉਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਚਲੋ ਮੈਂ ਸਾਗ ਕੱਟਦੀ ਹਾਂ। ਮੈਂ ਇੱਥੇ ਭਾਂਡੇ ਮਾਂਜ ਕੇ ਅਤੇ ਧੋਤੇ ਸੀ ਭਾਂਡਿਆਂ ਨੂੰ, ਭਾਂਡਿਆਂ ਦਾ ਕੰਮ ਨਿਬੇੜਤਾ ਸੀਗਾ। ਫਿਰ ਮੈਂ ਕਿਹਾ ਸਾਗ ਦਾ ਕੰਮ ਹੋ ਜਾਊਗਾ, ਕਿੰਨਾ ਟਾਈਮ ਲੱਗ ਜੂ, ਫਿਰ ਭਾਂਡੇ ਰਹਿ ਜਾਣਗੇ, ਚਲੋ ਧੋ ਕੇ ਮੂਧੇ ਮਾਰ ਦੂੰ ਅਤੇ ਫਿਰ ਇਹ ਸੁੱਕ ਜਾਣਗੇ। ਫਿਰ ਮੈਂ ਜਲਦੀ ਜਲਦੀ ਨਾਲ ਭਾਂਡੇ ਮਾਂਜੇ ਅਤੇ ਧੋਤੇ ਇਹਨਾਂ ਨੂੰ, ਅਤੇ ਉਸ ਤੋਂ ਬਾਅਦ ਫਿਰ ਮੈਂ ਸਾਗ ਕੱਟਣਾ ਸਟਾਰਟ ਕੀਤਾ। ਕਰਦ ਨਾਲ ਕੱਟਿਆ ਸੀਗਾ, ਉਹਦੇ ਨਾਲ ਵੀ ਸਾਗ ਕੱਟਦੇ ਕੱਟਦੇ ਟਾਈਮ ਲੱਗ ਗਿਆ ਮੈਨੂੰ, ਤਾਂ ਕਰਕੇ ਫਿਰ ਮੈਂ ਕਿਹਾ ਭਾਂਡਿਆਂ ਵਾਲਾ ਕੰਮ ਆ ਜਿਹੜਾ ਮੈਂ ਪਹਿਲਾਂ ਹੀ ਨਿਬੇੜ ਲਾਂ। ਅਤੇ ਜੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ ਜੀ। ਇਕੱਲਾ ਵਿਊ ਦੇ ਕੇ ਨਾ ਜਾਇਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮੇਰੇ ਚੈਨਲ 'ਤੇ ਤੁਹਾਨੂੰ ਸਿੰਪਲ ਜਿਵੇਂ ਦੀ ਲਾਈਫ ਹੋਊਗੀ ਉਵੇਂ ਦੀਆਂ ਵੀਡੀਓਜ਼ ਮਿਲਣਗੀਆਂ, ਕੋਈ ਮਤਲਬ ਝੂਠ ਨਹੀਂ ਹੋਊਗਾ ਇਹਦੇ ਵਿੱਚ। ਇਸ ਤੋਂ ਬਾਅਦ ਆਪਾਂ ਕੱਟਦੇ ਹਾਂ ਸਾਗ ਜੀ।
ਲਓ ਜੀ, ਹੁਣ ਆਪਾਂ ਕੱਟ ਲਈਏ ਸਾਗ, ਫਿਰ ਬਣਾਵਾਂਗੇ। ਪਾਣੀ ਇਹਦਾ ਨੁੱਚੜ ਗਿਆ, ਪਾਣੀ ਜਿਹਾ ਸੁੱਕ ਗਿਆ, ਤੇ ਹੁਣ ਆਪਾਂ ਕੱਟ ਲੈਣੇ ਸਹੀ ਕਰਕੇ। ਲਓ ਜੀ, ਪਾਣੀਪਤ ਤਾਂ ਪਤਾ ਨਹੀਂ ਕੀ ਸ਼ਿਮਲਾ ਬਣਿਆ ਪਿਆ। ਥੋੜ੍ਹੇ ਜਿਹੇ ਦਿਨਾਂ ਤੋਂ ਮੀਂਹ ਵਾਲਾ ਮੌਸਮ ਹੋ ਜਾਂਦਾ, ਹੁਣ ਇੰਨੀ ਸੋਹਣੀ ਧੁੱਪ ਸੀਗੀ ਤੇ ਹੁਣ ਬੱਦਲਵਾਈ ਹੋ ਗਈ। ਮੈਂ ਕਦੇ ਕੱਟਿਆ ਨਹੀਂ ਸਾਗ ਐਵੇਂ ਚਾਕੂ ਨਾਲ, ਕਰਦ ਨਾਲ। ਮੈਂ ਤਾਂ ਕਦੇ ਦਾਤ ਨਾਲ ਵੀ ਨਹੀਂ ਕੱਟਿਆ, ਮਸ਼ੀਨ ਨਾਲ ਚੀਰਦੇ ਹੁੰਦੇ ਸੀਗੇ ਸਾਗ ਚੀਰਨੀ ਨਾਲ, ਤੇ ਹੁਣ ਇਹਦੇ ਨਾਲ ਕੱਟਣਾ, ਕਰਦ ਨਾਲ ਕੱਟਣਾ ਪੈਂਦਾ। ਚਲੋ ਜੀ, ਕੋਈ ਗੱਲ ਨਹੀਂ, काम सभी सीखने चाहिए, है ना? ਕਦੋਂ ਕੋਈ ਕੰਮ ਆ ਜੇ ਕੀ ਪਤਾ। ਬਸ ਕੱਟਣ 'ਚ ਥੋੜ੍ਹਾ ਜਿਹਾ ਟਾਈਮ ਲੱਗਦਾ, ਥੋੜ੍ਹਾ ਜਿਹਾ ਸਖਤ ਹੁੰਦਾ ਹੈ, ਗੰਦਲਾਂ ਜਿਹੀਆਂ ਵੀ ਬਰੀਕ ਬਰੀਕ ਕੱਟਣੇ ਆਪਾਂ ਮਸ਼ੀਨ ਵਾਂਗੂ, ਮੋਟਾ ਜਿਹਾ, ਫਿਰ ਉਹ ਮੋਟੀਆਂ ਜਿਹੀਆਂ ਪਈਆਂ ਰਹਿੰਦੀਆਂ, ਗਲ ਤਾਂ ਜਾਣਾ ਹੀ ਹੁੰਦਾ ਇਹਨਾਂ ਨੇ। ਕਿਆ ਪਤਾ ਨਹੀਂ ਚੱਕੀ ਆ, ਪਤਾ ਨਹੀਂ ਕੀ ਹੈ ਜੀ, ਖੜਕਾ ਜਿਹਾ ਹੋਈ ਜਾਂਦਾ ਜਿਹੜਾ। ਜਦੋਂ ਮੈਂ ਵੀਡੀਓ ਬਣਾਉਣ ਲੱਗ ਗਈ ਉਦੋਂ ਗੂੰ ਗੂੰ ਹੋਣ ਲੱਗ ਗਈ, ਪਹਿਲਾਂ ਸਹੀ ਸੀ।
ਲਓ ਜੀ, ਇੱਥੇ ਮੈਂ ਸਾਗ ਆ ਜਿਹੜਾ ਕੱਟਣ ਲੱਗ ਗਈ ਸੀਗੀ ਅਤੇ ਵੀਡੀਓ ਮੈਂ ਕਲਿੱਪ ਆ ਜਿਹੜੀ ਫਾਸਟ ਕਰਤੀ ਸੀ, ਕਿਉਂਕਿ ਸਾਗ ਕੱਟਣ ਦੇ ਬਹੁਤ ਟਾਈਮ ਲੱਗ ਗਿਆ ਸੀ। ਜਿੰਨਾ ਕੁ ਸਾਗ ਥੋੜ੍ਹਾ ਸੀਗਾ ਅਤੇ ਉਨਾ ਕੁ ਕੱਟਣਾ ਬਹੁਤ ਟਾਈਮ ਲੱਗਿਆ, ਕਿਉਂਕਿ ਕਰਦ ਸੀ, ਚਾਕੂ ਸੀ ਮੇਰੇ ਕੋਲ ਅਤੇ ਕੋਈ ਮਸ਼ੀਨ, ਕੋਈ ਦਾਤ ਨਾਲ ਤਾਂ ਵੈਸੇ ਮੈਨੂੰ ਕੱਟਣਾ ਆਉਂਦਾ ਵੀ ਨਹੀਂ। ਚਲੋ ਬੰਦਾ ਜੇ ਲੱਗ ਜੇ ਕੱਟਣ ਤਾਂ ਕਹਿੰਦਾ ਆਪਾਂ ਸਿੱਖ ਲੈਂਦੇ ਹਾਂ ਦਾਤ ਨਾਲ। ਮੈਨੂੰ ਥੋੜ੍ਹਾ ਡਰ ਲੱਗਦਾ ਦਾਤ ਤੋਂ, ਕਿਉਂਕਿ ਅਸੀਂ ਮਸ਼ੀਨ ਨਾਲ ਹੀ ਕੱਟਦੇ ਹੁੰਦੇ ਸੀ।
ਤੇ ਇੱਥੇ ਫਿਰ ਮੈਂ ਕਰਦ ਨਾਲ ਹੀ ਸਾਗ ਨੂੰ ਕੱਟ ਲਿਆ ਜੀ। ਤੇ ਉਸ ਤੋਂ ਬਾਅਦ
ਲਓ ਜੀ, ਸਾਗ ਹੈ ਜਿਹੜਾ ਮੈਂ ਕੱਟ ਕੇ ਤੇ ਇਹਨੂੰ ਚੰਗੀ ਤਰ੍ਹਾਂ 3-4 ਵਾਰੀ ਫਿਰ ਤੋਂ ਧੋ ਲਿਆ ਤੇ ਹੁਣ ਮੈਂ ਬਣਾਉਣੀ ਆ ਸਾਗ। ਨਾ ਤਾਂ ਮੇਰੇ ਕੋਲ ਪਤੀਲੀ, ਨਾ ਤਾਂ ਮੇਰੇ ਕੋਲ ਕੋਈ ਪਤੀਲੀ ਆ ਤੇ ਨਾ ਹੀ ਮੇਰੇ ਕੋਲ ਕੋਈ ਆਪਣਾ ਮਿੱਟੀ ਦਾ ਭਾਂਡਾ, ਜਿਵੇਂ ਮਿੱਟੀ ਦਾ ਕੁੱਜਾ ਵਗੈਰਾ ਕਹਿ ਲਈਏ, ਤੇ ਨਾ ਹੀ ਇੱਥੇ ਕੋਈ ਚੁੱਲ੍ਹੇ ਦਾ ਪ੍ਰਬੰਧ ਆ ਵੀ ਚੁੱਲ੍ਹਾ ਹੈਗਾ ਕਿਤੇ, ਲੱਕੜਾਂ ਵਗੈਰਾ। ਨਹੀਂ ਤਾਂ ਜ਼ਿਆਦਾਤਰ ਤਾਂ ਮੈਨੂੰ ਵਧੀਆ ਲੱਗਦਾ ਹੁੰਦਾ ਵੀ ਸਾਗ ਚੁੱਲ੍ਹੇ 'ਤੇ ਹੀ ਬਣਿਆ ਹੋਵੇ, ਪਰ ਨਾ ਆਪਣੇ ਕੋਲੇ ਚੁੱਲ੍ਹਾ ਇੱਥੇ ਤੇ ਨਾ ਹੀ ਆਪਣੇ ਕੋਲੇ ਕੋਈ ਲੱਕੜ ਬਾਲਣ, ਨਾ ਪਤੀਲੀ, ਕੁਛ ਨਹੀਂ ਹੈਗਾ। ਤੇ ਇਸ ਕਰਕੇ ਮੈਂ ਕੁੱਕਰ ਲਿਆ ਤੇ ਕੁੱਕਰ ਦੇ ਵਿੱਚ ਮੈਂ ਜਿਹੜੇ ਤਰੀਕੇ ਨਾਲ ਅਸੀਂ ਸਾਗ ਬਣਾਉਂਦੇ ਹਾਂ, ਜਿਵੇਂ ਮੈਂ ਸਿੱਖਿਆ ਤੇ ਉਵੇਂ, ਮਤਲਬ ਮੰਮੀ ਹੋਰਾਂ ਤੋਂ ਆਪਣੇ ਆਪਣੇ ਸਾਰਿਆਂ ਦਾ ਹਿਸਾਬ ਕਿਤਾਬ ਵੱਖਰਾ ਹੁੰਦਾ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਉਂਗੀ ਤੇ ਪਾਣੀ ਨੂੰ ਗਰਮ ਹੋਣ ਦੇ ਲਈ ਰੱਖ ਦੂੰਗੀ। ਮੈਂ ਥੋੜ੍ਹਾ ਜਿਹਾ ਪਾਣੀ ਪਾ ਲਵਾਂ। ਲਓ ਜੀ, ਮੈਂ ਕੁੱਕਰ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਤੇ ਹੁਣ ਇਹਨੂੰ ਮੈਂ ਰੱਖਦੀ ਹਾਂ ਗੈਸ ਤੇ ਗਰਮ ਹੋਣ ਦੇ ਲਈ। ਜੀ, ਗੈਸ ਆਪਾਂ ਥੋੜ੍ਹਾ ਜਿਹਾ ਉਰੇ ਕਰ ਲਿਆ ਤੇ ਪਾਣੀ ਗਰਮ ਹੁੰਦਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਫਿਰ ਆਪਾਂ ਇਹਦੇ ਵਿੱਚ ਨਮਕ ਪਾ ਦਿਆਂਗੇ ਤੇ ਉਸ ਤੋਂ ਬਾਅਦ ਪਾਲਕ ਮੇਥੀ, ਦੋਨੇ ਸੀਗੇ ਤੇ ਸਾਗ ਤੇ ਬਾਥੂ, ਇਹ ਚੀਜ਼ਾਂ ਮੈਂ ਕੱਟ ਲਈਆਂ। ਜਦੋਂ ਪਾਣੀ ਗਰਮ ਹੋ ਜਾਊਗਾ ਫਿਰ ਆਪਾਂ ਇਹਦੇ ਵਿੱਚ ਨਮਕ ਪਾ ਦਿਆਂਗੇ। ਜਾਂਦੀ ਵਾਰ ਦਾ ਹੁਣ ਜਾਂਦਾ ਜਾਂਦਾ ਸਾਗ ਖਾਧਾ ਜਾਊਗਾ, ਫਿਰ ਮੁੜ ਕੇ ਅਗਲੇ ਸਾਲ ਵਾਰੀ ਆਊਗੀ ਸਾਗ ਦੀ। ਤੇ ਆਪਾਂ ਤਾਂ ਜਿੱਦੇ ਦੇ ਇੱਥੇ ਮਹੀਨਾ ਹੋ ਗਿਆ ਸਾਨੂੰ ਆਇਆਂ ਨੂੰ ਤੇ ਅਸੀਂ ਸਾਗ ਹੀ ਨਹੀਂ ਬਣਾਇਆ। ਸਾਗ ਵਾਲਾ ਇੱਥੇ ਤਾਂ ਕੋਈ ਆਉਂਦਾ ਨਹੀਂ, ਸਬਜ਼ੀ ਵਾਲੇ ਤਾਂ ਆਉਂਦੇ ਆ, ਉਹਨਾਂ ਕੋਲ ਸਾਗ ਵਗੈਰਾ ਨਹੀਂ ਹੁੰਦਾ। ਤੇ ਫਿਰ ਇਹ ਨੀਚੇ ਵਾਲਿਆਂ ਨੇ ਮੈਨੂੰ ਕਿਹਾ ਸੀ, ਕਹਿੰਦੇ ਤੁਸੀਂ ਸਾਗ ਬਣਾਉਣਾ ਤਾਂ ਅਸੀਂ ਖੇਤੋਂ ਲਿਆ ਦਿਆਂਗੇ। ਫਿਰ ਇਹਨਾਂ ਦੇ ਥੋੜ੍ਹਾ ਘਰੇ ਹੀ ਲੱਗਿਆ ਪਿਆ ਸੀ। ਮੈਂ ਕਿਹਾ ਵੀ ਸਾਨੂੰ ਤਾਂ ਦੀਦੀ ਇੰਨਾ ਕੁ ਬਹੁਤ ਆ ਤੇ ਅਸੀਂ ਦੋ ਤਾਂ ਜਣੇ ਆ। ਫਿਰ ਮੈਂ ਇੱਥੋਂ ਹੀ ਲਿਆਈ ਸੀਗੀ, ਸਾਗ ਵੀ ਸੀ ਇਹਨਾਂ ਦੇ, ਪਾਲਕ ਵੀ ਸੀ, ਮੇਥੀ ਸੀ, ਬਾਥੂ ਸੀ, ਸਾਰਾ ਕੁਛ ਸੀਗਾ ਤੇ ਮੈਂ ਤੋੜ ਲਿਆ। ਲਓ ਜੀ, ਇੰਨੀ ਗੱਲਾਂ ਕਰਦੇ ਕਰਦੇ ਪਾਣੀ ਹੋ ਚੁੱਕਿਆ ਆਪਣਾ ਗਰਮ। ਮੈਂ ਇਹਦੇ ਵਿੱਚ ਲੂਣ ਪਾਉਂਗੀ 2 ਚਮਚੀਆਂ, ਆਪਣੇ ਸਾਗ ਦੇ ਹਿਸਾਬ ਨਾਲ ਪਾ ਲੈਂਦਾ ਅਗਲਾ, ਆਪਾਂ ਨੂੰ ਬਹੁਤ ਹੈ ਇੰਨਾ ਨਮਕ। ਤੇ ਹੁਣ ਆਪਾਂ ਇਹਦੇ ਵਿੱਚ ਸਾਗ ਪਾ ਦਿੰਦੇ ਹਾਂ। ਜਦੋਂ ਅਸੀਂ ਆਏ ਹਾਂ ਉਦੋਂ ਅਸੀਂ ਸਾਗ ਬਣਾ ਕੇ ਲੈ ਕੇ ਆਏ ਸੀ ਪਿੰਡੋਂ ਤੇ ਉਹ ਖਾਧਾ ਸੀ 4-5 ਦਿਨ। ਉਹ ਅਸੀਂ ਸਾਗ ਖਾ ਲਿਆ ਸੀ ਜਿਹੜਾ ਅਸੀਂ ਪਿੰਡੋਂ ਬਣਾ ਕੇ ਲਿਆਏ ਸੀ, ਤੇ ਉਦੋਂ ਬਾਅਦ ਅੱਜ ਬਣਾਉਣੀ ਹੈ ਮੈਂ। ਸਾਗ ਦੇ ਵਿੱਚੋਂ ਪਾਣੀ ਬਹੁਤ ਨਿਕਲਿਆ ਆਊਗਾ।
ਇਹਨੂੰ ਆਪਾਂ ਢੱਕਣ ਲਾ ਦਿੰਦੇ, ਢੱਕਣ ਉੱਪਰ ਰੱਖ ਦਿੰਦੇ ਆ। ਉਸ ਤੋਂ ਬਾਅਦ ਇਹ ਜਦੋਂ ਅੱਧਾ ਰਿੱਝ ਜੇ ਹੋ ਗਿਆ, ਫਿਰ ਇਹਦੇ ਵਿੱਚ ਦਲੇ ਛੋਲੇ ਵਗੈਰਾ ਪਾਵਾਂਗੇ, ਫਿਰ ਆਪਾਂ ਵਿਸਲਾ ਲਵਾ ਦਾਂਗੇ ਕੁੱਕਰ ਨੂੰ। ਸੁਬਾਹ ਕੜ੍ਹੀ ਬਣਾ ਲਈ ਸੀਗੀ, ਸੁਬਾਹ ਮੈਂ ਜਲਦੀ ਉੱਠ ਕੇ ਕੜ੍ਹੀ ਬਣਾਈ ਸੀਗੀ ਤੇ ਹੁਣ ਆਪਾਂ ਸਾਗ ਬਣਾ ਲਾਂਗੇ। ਲਓ ਜੀ, ਜਦ ਤੱਕ ਸਾਗ ਪੱਕਦਾ ਗੈਸ ਮੈਂ ਸਿਮ ਤੇ ਕਰਦਾ, ਕਿਉਂਕਿ ਸਾਗ ਬਾਹਲਾ ਨਹੀਂ ਹੈਗਾ, ਥੋੜ੍ਹਾ ਹੀ ਆ। ਤੇ ਗੈਸ ਨੂੰ ਮੈਂ ਥੋੜ੍ਹਾ ਘੱਟ ਕਰਤਾ। ਨਾਲ ਮੈਂ ਲਸਣ ਛਿੱਲਣਾ ਵਿੱਚ ਪਾਉਣ ਨੂੰ, ਤੇ ਹਰੀਆਂ ਮਿਰਚਾਂ ਪਾ ਦੂੰਗੀ, ਅਦਰਕ ਪਾ ਦੂੰਗੀ। ਲਓ ਜੀ, ਘਰੇ ਤਾਂ ਆਪਾਂ ਕੁੱਟ ਕੇ ਪਾ ਦਿੰਦੇ ਹੁੰਦੇ ਆ, ਤੇ ਇੱਥੇ ਕੁੰਡਾ ਘੋਟਾ ਹੈ ਨਹੀਂ, ਇੱਥੇ ਆਪਾਂ ਚੀਰ ਕੇ ਸਿੱਟ ਦੇਵਾਂਗੇ ਇਹਦੇ ਵਿੱਚ, ਤੇ ਨਾਲੇ ਨਾਲੇ ਦਲੇ ਛੋਲੇ ਪਾ ਦਿਆਂਗੇ। ਲਓ ਜੀ, ਜੇ ਮੈਂ ਜ਼ਿਆਦਾ ਕੱਟਣ ਲੱਗ ਗਈ ਤਾਂ ਮੇਰਾ ਸਾਗ ਰਿੱਝ ਜਾਣਾ। ਹੁਣ ਆਪਾਂ ਇਹਦੇ ਵਿੱਚ ਪਾ ਲਈਏ ਛੋਲੇ ਦਲੇ। ਲਓ ਜੀ, ਜਿੰਨਾ ਕੁ ਸਾਗ ਆ ਉਸ ਹਿਸਾਬ ਨਾਲ ਮੈਂ ਇਹਦੇ ਵਿੱਚ ਧੋ ਕੇ ਛੋਲੇ ਪਾ ਦੂੰਗੀ। ਦਲੇ ਛੋਲੇ ਆ ਦੋ ਫਾੜ। ਲਓ ਜੀ।
ਲਓ ਜੀ, ਇੱਥੇ ਮੈਂ ਗੈਸ ਦੇ ਉੱਪਰ ਤੜਕਣੀ ਰੱਖ ਲਈ ਸੀ ਅਤੇ ਸਾਗ ਨੂੰ ਤੜਕਾ ਲਾਉਣ ਲੱਗੀ ਸੀ। ਮੈਂ ਪਹਿਲਾਂ ਤੇਲ ਪਾਇਆ, ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਅਤੇ ਤੇਲ ਦਾ ਕਲਰ ਚੇਂਜ ਹੋ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਮੈਂ ਪਿਆਜ਼, ਹਰੀ ਮਿਰਚ, ਅਦਰਕ, ਲਸਣ ਕੱਟ ਰੱਖਿਆ ਸੀਗਾ ਸਮਾਨ, ਇਹ ਸਾਰਾ ਅਤੇ ਕੱਟ ਕੇ ਮੈਂ ਉਦੋਂ ਇਹਦੇ ਵਿੱਚ ਉਹ ਪਾ ਤਾ। ਉਹਨੂੰ ਚੰਗੀ ਤਰ੍ਹਾਂ ਭੁੰਨਿਆ। ਜਦੋਂ ਉਹ ਭੁੰਨ ਗਿਆ ਅਤੇ ਗੋਲਡਨ ਬਰਾਊਨ ਹੋ ਗਿਆ ਭੁੱਜ ਕੇ, ਉਦੋਂ ਬਾਅਦ ਮੈਂ ਇਹਦੇ ਵਿੱਚ ਟਮਾਟਰ ਪਾ ਤੇ। ਟਮਾਟਰਾਂ ਨੇ ਆਪਣਾ ਪਾਣੀ ਛੱਡਿਆ। ਜਦੋਂ ਟਮਾਟਰ ਸੋਫਟ ਹੋ ਗਏ, ਫਿਰ ਮੈਂ ਇਹਦੇ ਵਿੱਚ ਲੂਣ, ਮਿਰਚ, ਮਸਾਲਾ ਪਾਇਆ, ਬੇਸਿਕ ਮਸਾਲੇ ਆਪਣੇ। ਮੈਂ ਹਲਦੀ ਵੀ ਪਾਉਣੀ ਹੁੰਦੀ ਆ ਸਾਗ ਦੇ ਵਿੱਚ, ਕਿਉਂਕਿ ਮੈਨੂੰ ਬਾਹਲਾ ਹਰਾ ਜਿਹਾ ਸਵਾਦ ਨਹੀਂ ਲੱਗਦਾ, ਬਾਹਲਾ ਹਰਾ ਹਰਾ ਲੱਗਦਾ। ਫਿਰ ਉਹ ਹਲਦੀ ਨਾਲ ਥੋੜ੍ਹਾ ਜਿਹਾ ਕਲਰ ਵੀ ਸੋਹਣਾ ਬਣ ਜਾਂਦਾ। ਮੈਂ ਥੋੜ੍ਹੀ ਹਲਦੀ ਪਾ ਦਿੰਦੀ ਹੁੰਦੀ ਹਾਂ। ਫਿਰ ਮੈਂ ਇਹਦੇ ਵਿੱਚ ਬੇਸਿਕ ਮਸਾਲੇ ਪਾਏ ਅਤੇ ਉਸ ਤੋਂ ਬਾਅਦ ਫਿਰ ਇਹਨੂੰ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਿਆ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਪਾਣੀ ਪਾਇਆ ਤਾਂ ਕਿ ਜਿਹੜੇ ਹਲਦੀ ਆ ਤੜਕਣੀ ਨਾਲ ਨਾ ਲੱਗੇ ਅਤੇ ਆਪਣਾ ਗਲ ਨੂੰ ਨਾ ਚੜ੍ਹੇ।
ਥੋੜ੍ਹਾ ਜਿਹਾ ਪਾਣੀ ਪਾ ਕੇ ਬਸ ਉਹਨੂੰ ਭੁੰਨ ਕੇ, ਜਦੋਂ ਪਾਣੀ ਵਿੱਚ ਰਚ ਗਿਆ ਮਸਾਲੇ ਦੇ ਅਤੇ ਮਸਾਲੇ ਨੇ ਘਿਓ ਛੱਡਤਾ ਜਾਂ ਤੇਲ ਛੱਡਤਾ, ਉਦੋਂ ਬਾਅਦ ਮੈਂ ਇਹਦੇ ਵਿੱਚ ਸਾਗ ਪਾਤਾ ਚੰਗੀ ਤਰ੍ਹਾਂ ਅਤੇ ਸਾਗ ਨੂੰ ਪਾ ਕੇ ਅਤੇ ਰਿੰਨ ਲਿਆ ਸੀ, ਕਿਉਂਕਿ ਆਪਾਂ ਆਲਣ ਪਾ ਕੇ ਘੋਟਿਆ ਸੀਗਾ ਵੇਸਣ ਦਾ। ਅਤੇ ਫਿਰ ਮੈਂ ਸਾਗ ਨੂੰ ਚੰਗੀ ਤਰ੍ਹਾਂ ਰਿੰਨ੍ਹਿਆ ਅਤੇ ਉਸ ਤੋਂ ਬਾਅਦ ਫਿਰ ਆਪਾਂ ਗੈਸ ਬੰਦ ਕਰਤਾ ਸੀ ਅਤੇ ਨਾਲ ਆਪਾਂ ਮਲਟੀਗ੍ਰੇਨ ਆਟਾ ਹੁੰਦਾ ਜਿਹੜਾ, ਉਹ ਸਾਰੇ ਕਾਸੇ ਵਾਲਾ ਮਿਕਸ, ਅਤੇ ਉਹਦੀ ਰੋਟੀ ਬਣਾ ਕੇ ਖਾਧੀ ਸੀਗੀ। ਅਤੇ ਮਿਲਦੇ ਹਾਂ ਆਪਾਂ ਕਿਸੇ ਨਵੇਂ ਬਲੌਗ ਨਾਲ। ਅਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ ਜੀ। ਓਕੇ ਜੀ, ਬਾਏ ਬਾਏ ਜੀ।